ਸਰ, ਇੱਕ ਕੱਲ੍ਹ ਦੇਰ ਸ਼ਾਮ ਵਿਜੀਲੈਂਸ ਵੱਲੋਂ ਅ, ਧਨੌਲੇ ਦੇ ਏ ਐਸ ਆਈ ਨੂੰ ਰਿਸ਼ਵਤ ਲੈਂਦੇ ਫੜਿਆ ਗਿਆ, ਉਹਦੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਏ ਐਸ ਆਈ ਸੁਖਦੇਵ ਸਿੰਘ ਸੀ, ਆਪਣੇ ਸਾਡੇ ਧਨੌਲੇ ਥਾਣੇ ਪੋਸਟਡ ਸੀ। ਇਹਨੂੰ ਇੱਕ ਦੋਸ਼ੀ ਪਾਸੋਂ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਦੇ ਹੋਏ ਵਿਜੀਲੈਂਸ ਬਰਨਾਲਾ ਦੀ ਟੀਮ ਨੇ ਗ੍ਰਿਫਤਾਰ ਕੀਤਾ ਸੀਗਾ। ਸੋ ਇਹ ਅ, ਸਾਹਮਣੇ ਆਉਂਦੇ ਹੀ ਸਾਡੇ ਐਸਐਸਪੀ ਸਾਹਿਬ ਬਰਨਾਲਾ ਵੱਲੋਂ ਸਾਰੇ ਐਸਐਚਓ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਡਾਊਨ ਦੀ ਲਾਈਨ ਸਾਰੀ ਫੋਰਸ ਦੀ ਬਰੀਫਿੰਗ ਕੀਤੀ ਜਾਵੇ ਕਿ ਕੋਈ ਵੀ ਇਹੋ ਜਿਹੇ ਕਰਪਸ਼ਨ ਦੇ ਵਿੱਚ ਜੇਕਰ ਸਾਹਮਣੇ ਆਉਂਦਾ ਕਿਸੇ ਦੇ ਬਾਰੇ, ਤਾਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਇਸ ਤੋਂ ਇਲਾਵਾ ਐਸਐਸਪੀ ਸਾਹਿਬ ਬਰਨਾਲਾ ਵੱਲੋਂ ਅ, ਸਾਰੇ ਐਸਐਚਓਜ਼ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜਿਹੜੇ ਵੀ ਮੁਲਾਜ਼ਮਾਂ ਦੇ ਉੱਤੇ ਵਿਜੀਲੈਂਸ ਦੇ ਅ, ਜਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਪਰਚੇ ਨੇ, ਉਹਨਾਂ ਨੂੰ ਪਬਲਿਕ ਡੀਲਿੰਗ ਜਾਂ ਇਨਵੈਸਟੀਗੇਸ਼ਨ ਦਾ ਕੋਈ ਕੰਮ ਨਹੀਂ ਦਿੱਤਾ ਜਾਏਗਾ। ਉਹਨਾਂ ਨੂੰ ਸਿਰਫ ਔਰ ਸਿਰਫ ਲਾਅ ਐਂਡ ਆਰਡਰ ਡਿਊਟੀ ਵਾਸਤੇ ਵਰਤਿਆ ਜਾਵੇ।
ਇਹਦੇ ਉੱਤੇ ਪਹਿਲਾਂ ਵੀ ਕੋਈ ਵਿਜੀਲੈਂਸ ਬਾਰੇ ਪਹਿਲਾਂ ਪਰਚਾ ਦਰਜ ਹੈ?
ਜੋ ਹੁਣ ਤੱਕ ਅ, ਸਾਹਮਣੇ ਆਇਆ, ਇਸ ਦੇ ਉੱਤੇ ਪਹਿਲਾਂ ਇੱਕ ਕਰਪਸ਼ਨ ਐਕਟ ਦਾ ਪਰਚਾ ਦਰਜ।